ਚੈੱਕ ਕਰੋ ਉਰੇ, ਚੱਲਦੀ ਹੋਈ ਕਬੱਡੀ, ਕੱਲੇ ਨੂੰ ਕੱਲਾ।
ਉਹ ਚੱਲ ਰੁੜਕੀ, ਚੱਲ ਹਟਾ ਦੇ।
ਚੱਕ ਲਿਆ ਕਹਿੰਦੇ ਮੇਰੇ ਵੀਰੋ। ਦੇਖੋ ਕਬੱਡੀ ਖੇਲਣ ਆਏ ਵੇ ਆ ਦਰਸ਼ਕ ਵੀਰ।
ਉਹ ਜਿਹਨੂੰ ਨਾ ਖੋਲੀਏ।
ਮਨਵੀਰ ਆ ਗਿਆ ਰੇਡ ਪਾਣ, ਇਹ ਵਿੱਚ ਨੂੰ ਘੁੰਮੀ ਜਾਂਦਾ ਉਈਓ। ਹਾਂ।
ਉਹਦੇ ਵਾਂਗ ਲਾਸਟ ਪੁਆਇੰਟ ਰਹਿ ਗਿਆ, ਪਰਾਂ ਲੰਘ ਗਿਆ।
ਟੀਮਾਂ ਫੋਨ ਆ ਗਿਆ। ਐਨੇ ਅਗਲਾ ਰੇਡਰ ਕਹਿੰਦੇ ਸਾਹ
ਘੁੰਮਦਾ, ਉਹ ਘੁੰਮਦਾ।
ਹਾਂ, ਘੁੰਮਦਾ ਹੀ ਨਹੀਂ।
ਤੇਰੇ ਬਾਤ ਦੀ ਨਹੀਂ ਗੇਮ।
ਚੱਕ ਲਿਆ ਮੇਰੇ ਵੀਰੋ, ਉੱਪਰ ਚੱਕ ਲਿਆ। ਬਾਲ ਖੁੱਲ ਗਏ।
ਸਾਰਿਆਂ ਦਾ ਸਾਰਾ ਨਹੀਂ ਖੁੱਲ੍ਹਣਾ ਸਾਡੇ।
ਕਾਲਾ ਆ ਗਿਆ ਕਹਿੰਦੇ ਮੇਰੇ ਵੀਰੋ, ਕਾਲਾ ਗੁਰਜੈਲ ਸਿੰਘ, ਉਹ ਕਾਲਾ ਹੋ ਗਿਆ।
ਠੰਡੀ ਵਿਚਾਰਾ।
ਉਹ ਆ ਜਾਓ ਜੀ, ਨਾ ਨਹੀਂ ਰੇਡ ਪਾਣੀ ਆ।
ਆਜੋ।
ਗੁਰਤਾਜ ਸਿੰਘ ਆ ਗਏ ਨੇ।
ਚਾਰ ਹੁੰਦੇ ਆ।
ਤਿੰਨ ਵੀ ਹੁੰਦੇ ਬਾਈ।
ਮੈਂ ਤਾਂ ਚਾਰ ਮਾ ਖੇਲੂੰਗਾ।
ਉਹ ਬੰਦਾ ਕਹਿੰਦਾ ਚਾਰ ਮੈਂ ਹੀ ਖੇਲਣਾ, ਚਾਰ ਦੀ ਜੋੜੀ ਬਣਾਓ ਉਰੇ।
ਯਾਰ ਮੈਂ ਨਾ ਜਾਫੀ ਠੀਕ ਹੈ।
ਇਹ ਜਾਫੀ ਬਣ ਗਿਆ ਹੁਣ।
ਜਾਫੀ ਆ ਮੈਂ, ਜਾਫੀ ਆ ਮੈਂ, ਜਾਫੀ। ਭੈਣ ਦੀ ਸਿਰੀ ਪਾ ਚੱਕ ਦੂੰ ਅੱਜ ਸਾਰੇ, ਚੱਕ ਦੇ ਬੜੇ ਦੇਖੋ।
ਰੇਡ ਪਾਣ ਆ ਗਿਆ, ਪੰਜ ਅੜ ਗਏ, ਚੱਕ ਲਿਆ, ਫੜ ਲਿਆ ਬਿੱਲੂ ਨੇ।
ਉਹ ਬਿੱਲੂ ਭੱਜਦਾ ਲੱਗਦਾ ਤਾਂ ਹੀ ਰੱਖੀ ਹੁੰਦਾ ਨਾ ਉੱਥੇ।
ਉਹਦਾ ਪਿੱਛੇ ਬੰਦੇ ਦਾ
ਤੁਹਾਨੂੰ ਬਾਹਰ ਦਾ ਖਿੱਚ ਰਿਹਾ ਪਿੱਛੇ ਨੂੰ ਯਾਰ।
ਚੈੱਕ ਕਰੋ ਇਹਨਾਂ ਦੀ ਕਬੱਡੀ।
ਮੈਂ ਰੇਡਰ ਹੈ।
ਇਹਨੂੰ ਐ ਨਹੀਂ ਪਤਾ ਲੱਗਦਾ।
ਜਾਫੀ ਆ ਮੈਂ। ਸਾਰੇ ਸੁਣ ਲਓ।
ਆ ਬੰਦੇ ਦੀ ਚਾਬੀ ਖੋ ਗਈ ਹੁਣ ਇਹਦੀ।
ਚਾਬੀ ਲੱਭਣ ਲੱਗਿਆ ਵਾ ਲੋਕਾਂ ਦੇ।
ਉਹ ਰਾਜੀ, ਕਿਆ ਹੋ ਗਿਆ? ਉਹ ਕਿਆ ਹੋ ਗਿਆ ਰਾਜੀ? ਹੈਂ? ਚਾਬੀ ਖੋ ਗਈ। ਉਹ ਕਿਸੇ ਨੇ ਚੱਕੀ ਹੋਣੀ।
ਲਾਡੀ, ਆ ਗਿੰਦੂ ਦਾ ਫੋਨ ਆ।
ਮੁੰਡਾ ਪਾਣ ਲੱਗਿਆ ਰੇਡ।
ਇੱਧਰ ਨੂੰ ਆ ਜਾਓ, ਇੱਧਰ ਨੂੰ ਘੁੰਮ ਜਾਓ, ਘੁੰਮ ਜਾਓ।
ਇੱਧਰ ਘੁੰਮ ਗਈ, ਘੁੰਮ ਗਈ ਜੋੜੀ।
ਬਸ।
ਨਾਲੇ ਚੱਕ ਲੈਣਾ ਮੋਢਿਆਂ ਨਾਲੇ।
ਏ।
ਜਾ, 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 ਹੁਣ ਜਾ ਦੇਖ ਲੈ।
ਚੱਲਦੀ ਹੋਈ ਕਬੱਡੀ ਤੇ ਲੱਗ ਗਿਆ ਜੱਫਾ ਤੇ ਗੁੱਟ ਫੜਿਆ ਹੋਇਆ ਚੋਬਰ ਨੇ, ਕੈਂਚੀ ਵੱਜੀ ਨਹੀਂ ਤੇ ਰੇਡ।
ਤੂੰ ਚਾਬੀ ਲੱਭਦਾ ਹੇਠਾਂ ਨੂੰ ਕਰਕੇ।
ਐ ਜੀ ਮੁੰਡੇ ਦੀ ਚਾਬੀ ਖੋ ਗਈ ਆ, ਇਹ ਕਹਿੰਦਾ ਚਾਬੀ ਲੱਭਣੀ ਆ। ਨਹੀਂ, ਇਹਦੀ ਚਾਬੀ ਨਹੀਂ ਲੱਭੀ ਆਪਾਂ ਨੂੰ।
ਅੰਨ੍ਹਾ ਹੋਇਆ ਪਿਆ ਹੈ।
ਲੱਭ।